ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਇਸੇ ਵੀਡੀਓ ਰਾਹੀਂ ਇੱਕ ਤੁਹਾਨੂੰ ਦੇਸੀ ਨੁਸਖਾ ਦੱਸਣ ਲੱਗੇ ਹਾਂ, ਜੋ ਇਹ ਦਵਾਈ ਉਹਨਾਂ ਵਾਸਤੇ ਹੈ ਜਿਨ੍ਹਾਂ ਵੀਰਾਂ ਭਰਾਵਾਂ ਦੇ ਗੁਰਦੇ ਦੇ ਵਿੱਚ ਪੱਥਰੀ ਹੈ। ਇਹ ਦੋ ਦੇਸੀ ਦਵਾਈ ਹੈ, ਬੜੀ ਸਸਤੀ ਦਵਾਈ ਹੈ, ਖਾਣ ਦਾ ਢੰਗ ਵੀ ਸਸਤਾ ਹੈ। ਜੋ ਮੈਂ ਦਵਾਈ ਦੱਸਣ ਲੱਗਿਆ ਹਾਂ, ਨੰਬਰ ਇੱਕ ਇੰਦਰ ਜੌਂ, ਨੰਬਰ ਦੋ ਜੌਂ ਖਾਰ, ਨੰਬਰ ਤਿੰਨ ਕਲਮੀ ਸੋਰਾ। ਇਹਨਾਂ ਤਿੰਨੇ ਚੀਜ਼ਾਂ ਨੂੰ ਅਲੱਗ-ਅਲੱਗ ਬਰਾਬਰ ਬਰਾਬਰ ਵਜ਼ਨ ਦੀਆਂ ਲੈਣੀਆਂ ਹਨ। ਚਾਹੇ ਚਾਰ ਚਾਰ ਤੋਲੇ ਲੈ ਲਓ, ਚਾਹੇ ਪੰਜ ਪੰਜ ਤੋਲੇ ਲੈ ਲਓ, ਆਪਦੇ ਹਿਸਾਬ ਮੁਤਾਬਕ ਨਾਲ ਜਿੰਨਾ ਕੁ ਦਵਾਈ ਦਸ ਪੰਦਰਾਂ ਦਿਨ ਚੱਲ ਜਾਵੇ। ਤੇ ਅਲੱਗ-ਅਲੱਗ ਕਰਕੇ ਪੀਸ ਕੇ ਇੱਕ ਥਾਂ ਮਿਲਾਵਟ ਕਰਕੇ ਕਿਸੇ ਪਲਾਸਟਿਕ ਦੇ ਭਾਂਡੇ ਦੇ ਵਿੱਚ ਜਾਂ ਡੱਬੇ ਦੇ ਵਿੱਚ ਪਾ ਲੈਣੀ ਹੈ। ਤੇ ਸਵੇਰੇ ਸ਼ਾਮ ਖਾਲੀ ਪੇਟ ਇੱਕ ਚਮਚਾ ਦਹੀਂ ਦੇ ਨਾਲ ਸ਼ਾਮ ਸਵੇਰੇ ਜ਼ਰੂਰ ਲੈਣਾ। ਤੇ ਦਸ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੱਥਰੀ ਗੁਰਦੇ ਦੇ ਖੁਰ ਕੇ ਪਿਸ਼ਾਬ ਦੇ ਰਾਹੀਂ ਬਾਹਰ ਨਿਕਲ ਜਾਵੇਗੀ। ਇਹ ਜੋ ਨੁਸਖਾ ਹੈ, ਅਜਮਾਇਆ ਹੋਇਆ, ਕੰਮ ਜ਼ਰੂਰ ਕਰਦਾ, ਇਸ ਨੂੰ ਜ਼ਰੂਰ ਵਰਤੋ ਜੀ। ਨਾਲ ਤਾਂ ਸਸਤੀ ਦਵਾਈ ਹੈ, ਨਾਲੇ ਮਨੁੱਖ ਠੀਕ ਹੁੰਦਾ ਹੈ ਤੇ ਨਾਲੇ ਪੈਸਿਆਂ ਤੋਂ ਬਚਦਾ ਹੈ। ਸਾਧ ਸੰਗਤ ਜੀ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।